ਹਾਂਜੀ, ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਹੈ ਜੀ? ਸਵਾਗਤ ਹੈ ਤੁਹਾਡਾ ਆਪਣੇ Jassi Daudhar Vlogs channel ਤੇ ਜੀ। ਅਸੀਂ ਬਾਈ ਕੋਲ ਪਹੁੰਚੇ ਸੀ ਜੀ ਸਵਰਾਜ 735 FE ਤੇ ਸਵਰਾਜ 744 FE, ਦੋਨੇ ਟਰੈਕਟਰ ਇਹ ਸੇਲ ਆ ਜੀ, ਦੇਖ ਸਕਦੇ ਹੋ ਤੁਸੀਂ। ਇੰਜਨ ਗੇਅਰ ਦੀ ਫੁੱਲ ਗਾਰੰਟੀ ਆ ਜੀ। ਟਾਇਰਾਂ ਦੀ ਜੇ ਗੱਲ ਕਰੀਏ, ਟਾਇਰ ਅਗਲੇ ਹੈਗੇ ਜੀ, ਅੱਧੇ ਪਿਛਲੇ ਹੈਗੇ, 70-75 ਪੈਸੇ ਟਾਇਰ ਆ। ਮਗਰਾੜ ਮਰੂੜ ਤੁਸੀਂ ਚੈੱਕ ਕਰ ਸਕਦੇ ਹੋ, ਬਿਲਕੁਲ ਸਾਫ਼ ਹਾਲਤ ਦੇ ਵਿੱਚ ਪਈ, ਦੇਖ ਸਕਦੇ ਹੋ ਤੁਸੀਂ, ਚੰਗੀ ਹਾਲਤ 'ਚ ਪਿਆ ਜੀ ਟਰੈਕਟਰ ਇਹ। ਤੇ ਇੰਜਨ ਗੇਅਰ ਦੀ ਜੇ ਗੱਲ ਕਰੀਏ, ਇੰਜਨ ਗੇਅਰ ਦੀ ਫੁੱਲ ਗਾਰੰਟੀ ਬਾਈ ਵੱਲੋਂ, ਕਿਸੇ ਪਾਸੇ ਵੀ ਲੀਕ ਸ਼ੀਕ ਨਹੀਂ ਹੈ ਜੀ, ਕਾਗਜ਼ਾਂ ਪੱਤਰਾਂ ਦੀ ਫੁੱਲ ਗਾਰੰਟੀ ਹੋਊਗੀ ਜੀ। ਤੇ ਆਪਾਂ ਜੇ ਮਾਡਲ ਦੀ ਗੱਲ ਕਰਦੇ ਹਾਂ ਜੀ, ਮਾਡਲ ਹੈਗਾ ਜੀ 2000, 2000 ਮਾਡਲ ਆ ਜੀ। ਤੇ ਬਾਕੀ ਪਹਿਲਾਂ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਟਾਇਰ ਟੱਪਾ ਦੇਖ ਸਕਦੇ ਹੋ ਜੀ। ਤੇ ਪਿੱਛੇ ਵੀ ਤੁਹਾਨੂੰ ਨਿਗਾਹ ਮਰਵਾ ਦਿੰਦੇ, 6 ਚਿਰੇ ਟਰੈਕਟਰ ਆ ਜੀ ਇਹ। ਤੇ ਦੇਖ ਸਕਦੇ ਹੋ, ਚੈੱਕ ਕਰ ਸਕਦੇ ਹੋ ਤੁਸੀਂ। ਤੇ 50 ਨੰਬਰ ਹੈ ਜੀ। ਬਹੁਤ ਸਾਫ਼ ਹਾਲਤ ਦੇ ਵਿੱਚ ਪਿਆ ਜੀ, ਚੰਗੀ ਹਾਲਤ ਦੇ ਵਿੱਚ ਟਰੈਕਟਰ ਪਿਆ ਜੀ। ਤੇ ਇਹਦੀ ਜੇ ਆਪਾਂ ਰੇਟ ਦੀ ਗੱਲ ਕਰੀਏ ਜੀ, ਰੇਟ ਰੱਖਿਆ ਹੈਗਾ ਜੀ ਬਾਈ ਨੇ 1.75, ਤੇ ਬਾਈ ਕਹਿੰਦਾ 1.50 ਤੱਕ ਛੱਡ ਦਾਂਗੇ। ਤੇ ਦੇਖ ਸਕਦੇ ਹੋ ਤੁਸੀਂ। ਲਓ ਮਿੱਤਰੋ, 25,000 ਰੁਪਏ ਡਿਸਕਾਊਂਟ ਆ ਇਹਦੇ ਵਿੱਚੋਂ। ਤੇ ਜਿਹੜਾ ਵੀਰ ਚਾਹਵਾਨ ਆ ਟਰੈਕਟਰ ਦਾ ਸਵਰਾਜ 735 ਦਾ, ਤੇ ਬਾਈ ਨੂੰ ਫੋਨ ਕਰਕੇ ਤੁਸੀਂ ਪੁੱਛ ਸਕਦੇ, ਟਰੈਕਟਰ ਬਾਰੇ ਜਾਣਕਾਰੀ ਲੈ ਸਕਦੇ ਹੋ। ਤੇ ਆਪਾਂ ਜਿਹੜਾ ਨੰਬਰ ਆ ਬਾਈ ਦਾ ਉਹ ਉੱਪਰ ਲਿਖ ਦਾਂਗੇ ਜੀ ਵੀਡੀਓ 'ਤੇ। ਤੇ ਅੱਗੇ ਲੈ ਕੇ ਚੱਲਦੇ ਹਾਂ ਜੀ। ਸਵਰਾਜ 744 FE, ਇਹ ਡਬਲ ਕਲੱਚ ਹੈ ਜੀ, ਦੇਖ ਸਕਦੇ ਹੋ ਤੁਸੀਂ, 6 ਚਿਰੇ ਟਰੈਕਟਰ ਆ ਜੀ। ਤੇ ਬੈਟਰੀ ਇਹਦੀ ਨਵੀਂ ਹੈ ਜੀ, ਕਿਸੇ ਪਾਸੇ ਵੀ ਲੀਕ ਸ਼ੀਕ ਨਹੀਂ ਹੈਗਾ, ਸਾਰਾ ਓਰੀਜਨਲ ਟਰੈਕਟਰ ਆ ਜੀ, ਦੇਖ ਸਕਦੇ ਹੋ। ਟਾਇਰਾਂ ਦੀ ਜੇ ਗੱਲ ਕਰੀਏ, ਟਾਇਰ 80-85 ਪੈਸੇ ਟਾਇਰ ਹੈਗੇ ਆ ਜੀ। ਤੇ ਛਤਰੀ ਛੁਤਰੀ ਲੱਗੀ ਆ ਜੀ, 6 ਚਿਰੀ ਆ ਜੀ ਟਰੈਕਟਰ, ਦੇਖ ਸਕਦੇ ਹੋ ਤੁਸੀਂ। ਤੇ 2000 ਮਾਡਲ ਆ ਜੀ, ਤੇ ਬੈਟਰੀ ਨਵੀਂ ਹੈ, ਦੇਖ ਸਕਦੇ। ਕਾਗਜ਼ਾਂ ਪੱਤਰਾਂ ਦੀ ਫੁੱਲ ਗਾਰੰਟੀ ਹੋਊ ਬਾਈ ਜੀ, ਇੰਜਨ ਗੇਅਰ ਦੀ ਫੁੱਲ ਗਾਰੰਟੀ, ਕਿਸੇ ਪਾਸੇ ਵੀ ਲੀਕ ਸ਼ੀਕ ਨਹੀਂ ਹੈ ਜੀ, ਬਿਲਕੁਲ ਸਾਫ਼ ਹਾਲਤ ਦੇ ਵਿੱਚ ਪਿਆ ਜੀ, ਚੰਗੀ ਹਾਲਤ ਦੇ ਵਿੱਚ ਪਿਆ, ਦੇਖ ਸਕਦੇ ਹੋ। ਮਗਰਾੜ ਮਰੂੜ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸਾਫ਼ ਹਾਲਤ ਦੇ ਵਿੱਚ ਪਿਆ ਟਰੈਕਟਰ। ਤੇ ਇੱਕ ਵਾਰੀ ਪਿੱਛੇ ਵੀ ਨਿਗਾਹ ਮਰਵਾ ਦਿੰਦੇ ਹਾਂ ਜੀ, ਇੱਕ ਵੀ ਨਟ ਨਹੀਂ ਖੁੱਲ੍ਹਿਆ ਹੈਗਾ ਜੀ। ਕਾਗਜ਼ਾਂ ਪੱਤਰਾਂ ਦੀ ਫੁੱਲ ਗਾਰੰਟੀ ਹੋ ਜੀ ਬਾਈ ਜੀ ਦੀ। ਤੇ ਬਾਕੀ ਚੈੱਕ ਕਰਕੇ ਲੈ ਜਾ ਸਕਦਾ ਬਾਈ ਕਹਿੰਦਾ ਦੋਨਾਂ ਟਰੈਕਟਰਾਂ, ਜਿਹੜਾ ਮਰਜ਼ੀ ਟਰੈਕਟਰ ਆ, ਤੇ ਦੋਨੇ ਟਰੈਕਟਰ ਲੈ ਜਾਣੇ, ਦੋਨੇ ਤੁਸੀਂ ਲੈ ਜਾ ਸਕਦੇ ਆ। ਤੇ ਇਹ ਦੋਨੇ ਟਰੈਕਟਰ ਵਿਕਾਊ ਆ ਜੀ, ਤੇ ਅੱਖਾਂ ਮੀਚ ਕੇ ਤੁਸੀਂ ਟਰੈਕਟਰ ਲਿਜਾ ਸਕਦੇ ਆ, ਫੁੱਲ ਗਾਰੰਟੀ ਆ ਬਾਈ ਦੀ। ਤੇ ਕਿਸੇ ਪਾਸੇ ਵੀ ਲੀਕ ਸ਼ੀਕ ਨਹੀਂ ਹੈਗਾ ਜੀ।
ਮਾਡਲ ਹੈਗਾ ਜੀ ਇਹ 2000, 2,65,000 ਰੁਪਏ ਡਿਮਾਂਡ ਆ ਤੇ ਬਾਕੀ ਬਾਈ ਡਿਸਕਾਊਂਟ ਇਹਦੇ ਵਿੱਚੋਂ ਵੀ ਕਰ ਦੂਗਾ ਜੀ। ਡੇਢ ਦਾ ਇਹ ਵੀ ਢਾਈ ਦਾ ਇਹ ਵੀ ਛੱਡ ਦੂ ਬਾਈ, ਦੇਖ ਸਕਦੇ ਹੋ ਤੁਸੀਂ। ਤੇ ਟਰੈਕਟਰ ਬਹੁਤ ਸਾਫ਼ ਪਿਆ ਜੀ, ਚੰਗੀ ਹਾਲਤ ਦੇ ਵਿੱਚ ਪਿਆ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ। ਜਿਹੜੇ ਆਪਣੀ ਵੀਡੀਓ ਨਵੇਂ ਜੁੜੇ, ਆਪਣੀ ਵੀਡੀਓ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਜੀ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤੇ ਤਾਂ ਕਿ ਹੋਰ ਵੀ ਕਿਸਾਨ ਭਰਾਵਾਂ ਤੱਕ ਪਹੁੰਚ ਚੁੱਕੇ ਤੇ ਕਿਸੇ ਦਾ ਭਲਾ ਹੋ ਚੁੱਕੇ। ਤੇ ਟਰੈਕਟਰ ਚੰਗੀ ਹਾਲਤ ਦੇ ਵਿੱਚ ਪਿਆ ਜੀ ਤੇ ਬੇਝਿਜਕ ਹੋ ਕੇ ਤੁਸੀਂ ਟਰੈਕਟਰ ਲਿਜਾ ਸਕਦੇ ਅੱਖਾਂ ਮੀਚ ਕੇ ਤੇ ਫੁੱਲ ਗਾਰੰਟੀ ਹੈ ਬਾਈ ਦੀ ਜੀ। ਨੰਬਰ ਆਪਾਂ ਵੀਡੀਓ 'ਚ ਲਿਖ ਦਾਂਗੇ ਜੀ ਤੇ ਧੰਨਵਾਦ ਜੀ।